ਹਾਂਜੀ ਭਾਈ, ਜਿਹੜਾ ਤੁਸੀਂ ਹੁਣੇ ਦੱਸ ਰਹੇ ਵੀ 47 ਤੋਂ ਬਾਅਦ ਕਿਸੇ ਲੀਡਰ ਨੇ ਕੁਝ ਨਹੀਂ ਕੀਤਾ, ਉਹ ਵੀਰ ਨੂੰ ਮੇਰੀ ਬੇਨਤੀ ਹੈ ਕਿ ਸਰਦਾਰ ਤੇਜਾ ਸਿੰਘ ਸੁਤੰਤਰ ਦਾ ਨਾਂ ਸੁਣ ਲੈਣ ਕਿਤੋਂ ਜੇ ਨਹੀਂ ਪਤਾ ਤੇ।
ਹੂੰ ਹੂੰ ਹੂੰ
16 ਲੱਖ ਏਕੜ ਜ਼ਮੀਨ ਉਹਨਾਂ ਦੇ ਉਹਨਾਂ ਦੀ ਟੀਮ ਨੇ ਮਜ਼ਾਰ ਇਹਨਾਂ ਰਾਜਿਆਂ ਦੇ ਗੁਮਾਸਤਿਆਂ ਕੋਲੋਂ ਖੋਹ ਕੇ ਤੇ ਮਜ਼ਾਰਿਆਂ ਦੇ ਨਾਂ ਲਵਾਈ ਆ। 16 ਲੱਖ ਏਕੜ, 700 ਕੁਝ ਪਿੰਡਾਂ ਦੀ।
ਬਿਲਕੁਲ ਠੀਕ ਹੈ।
ਤੇ ਇੱਕ ਇੱਕ ਪਾਰਲੀਮੈਂਟ 'ਚ ਗਿਆ ਸੀ, ਇੱਕ ਦੋ ਰੋਟੀਆਂ ਸੁੱਕੀਆਂ ਤੇ ਅੰਬ ਦਾ ਅਚਾਰ ਸੀ ਨਾਲ।
ਹੂੰ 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 ਹੂੰ
ਤੇ ਹਾਂ, ਬਹੁਤ ਮਾੜੇ ਵਿੱਚ ਆਏ ਆ, ਪਰ ਜਿਹੜੇ ਕੋਈ ਚੰਗੇ ਕੰਮ ਕਰ ਗਏ ਉਹਨਾਂ ਦਾ ਵੀ ਕਦੀ ਕਦੀ ਨਾਂ ਲੈਂਦੇ ਰਹਿਣਾ ਚਾਹੀਦਾ ਸਾਨੂੰ ਜੀ, ਇਤਿਹਾਸ ਬਣਦਾ ਰਹਿੰਦਾ।
ਬਿਲਕੁਲ ਠੀਕ ਹੈ ਜੀ। ਲੋਕੀ ਪ੍ਰਤਾਪ ਸਿੰਘ ਕੈਰੋਂ ਦੀ ਤਾਰੀਫ ਕਰਦੇ ਕਾਫੀ ਜੀ।
ਨਹੀਂ, ਕੈਰੋਂ ਦੀ ਤੇ ਕਰਦੇ, ਪਰ ਕੈਰੋਂ ਨੇ ਸਾਡੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਕੋਈ ਸਿਨੇਮਾ ਤੇ ਛੱਡਿਆ ਨਹੀਂ ਗਾ ਜੀ, ਜਿਹੜਾ ਆਪਣੇ ਨਾਂ ਨਹੀਂ ਕਰਾ ਲਿਆ।
ਓਕੇ।
ਵਧੀਆ ਕੰਮ ਕੀਤੇ ਉਹਨਾਂ, ਪਰ ਉਹ ਵੀ ਬੀਬੀ ਰਾਮ ਕੌਰ ਹੈ ਹਾਏ ਮੈਂ ਮਰ ਗਿਆ ਤੇ 34 ਵੋਟਾਂ ਤੇ ਹਾਰ ਗਿਆ। ਉਹ ਜਿਹੜਾ ਕੰਮ ਕਾਲ ਖੱਟ ਗਿਆ, ਉਹ ਨਹੀਂ ਨਾ ਰਹਿੰਦੀ ਰਾਜਨੀਤੀ ਜੀ।
ਬਿਲਕੁਲ ਸਹੀ ਗੱਲ ਹੈ। ਮਿਹਰਬਾਨੀ, thank you ਪ੍ਰਗਟ ਬੱਲ ਜੀ।
ਤੇ ਆਈ ਅੱਜ ਵਾਲੇ ਕੰਮ ਤੇ ਲੋਕਾਂ ਦਾ ਕਸੂਰ ਹੈ, ਨਾ ਕਿਸੇ ਲੀਡਰ ਦਾ ਕਸੂਰ ਆ।
ਹਾਂ।
ਮੁਫਤ ਦੇ ਪਕੌੜੇ, ਮੁਫਤ ਦੀ ਸ਼ਰਾਬ, ਮੁਫਤ ਦੀ ਬਿਜਲੀ, ਮੁਫਤ ਦਾ ਬਿਜਲੀ ਦਾ ਸਫ਼ਰ, ਮੁਫਤ ਦੀਆਂ ਕਲੋਨੀਆਂ ਦਾ ਰੌਲਾ ਗੋਲਾ, ਮੁਫਤ ਦਾ ਹੀ ਸਾਰਾ ਕੁਝ। ਇਹ ਕਿਉਂ ਨਹੀਂ ਆਂਦੇ ਵੀ ਸਾਡੇ ਕੋਲ ਬਿੱਲ ਲਓ ਤੇ ਸਾਨੂੰ ਬਿਜਲੀ ਪੂਰੀ ਦਿਓ? ਸਾਡੀਆਂ ਤੇ ਇੱਕ ਬੰਬੀ 24 ਘੰਟੇ ਚੱਲਦੀ ਸੀ ਤੇ ਅੱਜ ਹੁਣ ਤਿੰਨ ਬੰਬੀਆਂ ਲਵਾਈਆਂ ਨੇ ਤੇ 24 ਘੰਟੇ ਤਾਂ ਬਣਦੀ, 8-8 ਘੰਟੇ ਬਿਜਲੀ ਆਵੇ ਤੇ। ਤੇ ਫਾਲਤੂ ਫਾਲਤੂ ਦੋ ਬੰਬੀਆਂ ਦਾ ਖਰਚਾ 20 ਲੱਖ ਪੈ ਗਿਆ ਤੇ 20 ਲੱਖ ਨਹੀਂ ਬਿੱਲ ਨਹੀਂ ਭਰ ਸਕਦੇ ਇੱਕ ਬੰਬੀ ਦਾ।
ਹੂੰ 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 ਹੂੰ, ਹੂੰ।
ਇਸ ਕਰਕੇ ਲੀਡਰਾਂ ਦਾ ਕੋਈ ਕਸੂਰ ਨਹੀਂ। ਉਹਨਾਂ ਨੂੰ ਪਤਾ ਵੀ ਮੱਝ ਭਾੜੇ ਤੇ ਮਿਲਦੀ, ਥੋੜਾ ਥੋੜਾ ਆਟਾ ਧੂੜੀ ਜਾਂਦੇ ਸੀਗੇ ਤੇ ਮੱਝ ਵੀ ਖੁਸ਼ ਤੇ ਲੀਡਰ ਵੀ ਖੁਸ਼। ਕੱਟੇ ਕੱਟੀ ਦਾ ਖਿਆਲ ਹੀ ਨਹੀਂ ਰੱਖਦੇ। ਉਹ ਆਂਦੇ ਵੀ ਜਿਹੜਾ ਇਹਨੂੰ ਦੁੱਧ ਪਿਆਉਣਾ ਉਹ ਟੀਕਾ ਲਾ ਲਾਂਗੇ।
ਠੀਕ ਹੈ।
ਇਸ ਕਰਕੇ ਆਉਣ ਵਾਲਾ ਜਿਹੜਾ ਸਮਾਂ ਨਾ ਬਰਬਾਦ ਹੈ ਸਾਡੇ ਪੰਜਾਬੀਆਂ ਦਾ। ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ ਪ੍ਰਗਟ ਬੱਲ ਜੀ।